ਪਹਿਲੀ ਵਾਰ ਇਹ ਨਸ਼ੇ ਦੇ ਖਿਲਾਫ ਜਿਹੜੀ ਮਹਮ ਚੱਲੀ ਏ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਆ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਘਰ ਖਰਾਬ ਕੀਤੇ ਹੋਣਾ ਕਿਸੇ ਦਾ ਇੱਕ ਪੁੱਤ ਵੀ ਨਸ਼ੇ ਤੇ ਲੱਗ ਜੇ ਤੇ ਉਹ ਸਾਰੇ ਪਰਿਵਾਰਾਂ ਨੂੰ ਰਿਸ਼ਤੇਦਾਰ ਦੇ ਗਹਿਣੇ ਵੇਚ ਜਿੰਦ ਤੱਕ ਜੀ ਕੁਝ ਕਰਦਾ ਕਦੀ ਕੁਝ ਉਹ ਨਸ਼ੇ ਦੇ ਵਿੱਚ ਬਹੁਤ ਕੁਝ ਗਲਤ ਕਰਦਾ ਇਹ ਜੋ ਮਹਮ ਹੈ ਇਹ ਇੱਕ ਰੱਬ ਰੂਪੀ ਬੰਦੇ ਵੱਲੋਂ ਜੋ ਚਲਾਈ ਗਈ ਹੈ ਅਸੀਂ ਉਸ ਦੀ ਬਹੁਤ ਸ਼ਲਾਘਾ ਕਰਦੇ ਆ ਤੇ ਅਸੀਂ ਸਾਰੇ ਲੋਕਾਂ ਦੇ ਵੀ ਬਹੁਤ ਸ਼ਲਾਘਾ ਕਰਦੇ ਆ ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ ਸਾਥ ਦਿੱਤਾ ਅਤੇ ਪੰਜਾਬ ਪੁਲਿਸ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਮਹਿਮ ਆਤਮਨਗਰ ਦੇ ਵਿੱਚ ਹੀ ਘੱਟ ਤੋਂ ਘੱਟ ਵੀ 100 ਤੋਂ 200 ਜੋ ਵੀ ਨਸ਼ਾ ਤਸਕਰ ਸਨ ਉਹ ਛੱਡ ਕੇ ਬਾਹਰਲੇ ਸੂਬਿਆਂ 'ਚ ਭੱਜ ਗਏ ਹਨ ਜੋ ਕਿ ਨਸ਼ਾ ਵੇਚਦੇ ਸਨ ਅਸੀਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਧੰਨਵਾਦੀ ਆਂ ਤੇ ਅੱਗੇ ਤੋਂ ਵੀ ਧੰਨਵਾਦ ਜਿਹੜੇ ਇੱਥੇ ਕਿੰਨੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀ ਅਸੀਂ ਇੱਥੇ ਸੁਣਿਆ ਜੀ ਹੁਣ ਕਾਫੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀ ਤੇ 3-4 ਮੁਕੱਦਮੇ ਵੀ ਆਏ ਨੇ 3-4 ਮੁਕੱਦਮੇ ਵੀ ਆਏ ਨੇ ਹਾਂ ਜੀ 8 ਸਾਲ ਹੋ ਗਏ ਓਕੇ 1 ਸਾਲ ਹੋ ਗਿਆ ਜੀ ਸਰ ਤੇ ਅੱਜ ਦੂਜੇ ਸਿੰਘ ਜੀ ਨੰਗਾ ਨਗਰ ਮੇਰੇ ਮਾਈਕ ਉੱਪਰ ਆਣਾ ਸ਼ਿਮਲਾਪੁਰ ਜੀ ਕੋਈ ਨਾ ਕਿ ਜੇ ਕੋਈ ਕਾਰਪੋਰੇਸ਼ਨ ਰਹੇ ਬੇਪਾਰਗਾ ਨਾਮ ਤੇ ਜਿਹੜੀ ਨਗਰ ਵਿੱਚ ਦੇਖਿਆ ਉਹ ਵੀ ਤੁਮੋਰੇਸ਼ਣ ਜੀ ਆਏ ਆ ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਆ ਕਰਵਿਨਾ ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀ ਐਕਟ ਦੇ 7-8 ਘੱਟ ਆਪਣੇ ਦਰਜ ਨੇ ਜਿਹੜੇ ਪਿਛਲੇ 10 ਸਾਲ ਤੋਂ ਦਾ ਕਟਾਰ ਇਸ ਕੰਮ ਕੰਮ ਦੇ ਕੁਝ ਲੱਗੇ ਨੇ ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਆ ਤੇ ਉਹਨਾਂ ਦੀ ਮੱਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ ਬਾਕੀ ਦੂਜਾ ਜਿਹੜਾ ਇਹ ਏਰੀਆ ਏਰੀਆ ਦੇ ਵਿੱਚ ਲੋਕ ਇਹਨਾਂ ਤਾਂ ਬਹੁਤ ਹੋਈ ਸੀ ਤੇ ਨਸ਼ੇ ਦਾ ਵੀ ਕੰਮ ਕਰਦੇ ਸੀ ਉਹਦੀ ਭੈਣ ਵੀ ਤੇ ਇਹ ਵੀ ਦੋਨੋਂ ਇਹਨਾਂ ਤੇ ਤੋਹਾਂ ਤੇ ਮਿਲਾਕ ਵਜ੍ਹਾ ਸੱਤ ਆਧਿਵਾ ਮੁਕਾਦਮੇ ਦਰਜ ਨੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਹਾਂ ਸੋ ਜਿਹੜਾ ਪਹਿਲਾਂ ਦਾ ਮੈਂ ਤੁਹਾਡੇ ਮਾధ్యਮ ਨਾਲ ਹੀ ਲੋਕਾਂ ਨੂੰ ਆਉਂਦਾ ਹੈ ਰਿਕਵੈਸਟ ਕਰਦਾ ਕਿ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ ਇਹਨਾਂ ਨੂੰ ਸਿੱਧੇ ਰਸਤੇ ਤੇ ਲਿਉਣ ਲਈ ਪੁਲਿਸ ਦੀ ਮਦਦ ਕਰਨ ਤਾਂ ਕਿ ਆਪਾਂ ਪੰਜਾਬ ਨੂੰ ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕਦੇ ਸ੍ਰ ਰੋਬਰਟ ਤੇ ਜਿਹੜੀ ਵਹੀ ਪੈਨ ਹੈਗੀ ਆ ਉਹ ਹਸਤਾ ਪੁਲਿਸ ਨੇ ਗ੍ਰਿਫਟ ਵਿੱਚ ਚੈ ਗਿਆ ਉਹ ਜਿਹੜਾ ਜਾਂ ਤਦ ਪੁਨੀ ਨਈ ਪੁਲਿਸ ਦੀ ਗ੍ਰਿਫਤ ਨਹੀਂ ਕਿ ਘਰੋਂ ਗਏ ਹੋਏ ਨੇ ਤੇ ਰਾਉਟ ਸਾਡਾ ਇਹ ਡਰਗ ਪੈਡਲ ਵੀ ਹੈ ਪੈਡਲਰ ਲਿਸਟ ਦੇ ਵਿੱਚ ਵੀ ਆ ਕਿਉਂਕਿ ਐਕਟਿਵਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਸਾ ਹੁਣ ਵੀ ਇਹ ਕਿਤੇ ਰੂਪੋਸ਼ ਹੈ ਤੈਨੂੰ ਕੋਸ਼ਿਸ਼ ਕਰ ਰਹੇ ਆ ਅਸੀਂ ਤੇ ਕਿੰਨਾ ਹਿੱਟ ਸਕਾ ਨੂੰ ਕੀ ਤੁਹਾਡਾ ਸੰਦੇਸ਼ ਹੈ ਅਸ਼ਾਤਸ ਕਲਾਉਨੋ ਕੀ ਜਗ੍ਹਾ ਵੀ ਲੱਗ ਨਸ਼ਾ ਤਾਂ ਤਾਂ ਸਤਰਾ ਨੂੰ ਹਿਜ ਤਾਵਨੀਆਂ ਵੀ ਇਹ ਕੰਮਾਂ ਤੋਂ ਦੂਰ ਹਟੋ ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ ਪੰਜਾਬ ਇੱਕ ਵਧੀਆ ਪੰਜਾਬ ਸਰਜੀਏ ਜਿਹਨੂੰ ਅੰਗਲਾ ਪੰਜਾਬ ਕਿਹਾ ਜਾਂਦਾ ਸੋ ਸਟਰੀਮ ਲਾਈਨ ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਆਪਣੇ ਏਰੀਏ ਨੂੰ ਇੱਕ ਵਧੀਆ ਸਦੋਲ ਬਣਾਈਏ ਤੇ ਉਹੀ ਹੱਸਦਾ ਖੇਡਦਾ ਪੰਜਾਬ ਦੇ ਸਰ ਸਰ ਹੁਣ ਤੱਕ ਕਿੰਨੇ ਮਾਮਲੇ ਸੁਝਾ ਲਏਗੇ ਇਸ ਜਿਹੜੀ ਤਾਂ मामले सुलझाਉਣ ਨੂੰ ਤਾਂ ਦਿੱਲੀ کافی ਜ਼ਿਆਦਾ ਹੁੰਦੇ ਨੇ ਵੈਸੇ ਤਾਂ ਜਦੋਂ ਦਾ ਇਹ ਮਸ਼ੀਨ ਚੱਲਿਆ ਜਦੋਂ ਨਸ਼ਾਪੋਤ ਚੱਲਿਆ ਇਹਦੇ ਵਿੱਚ کافی ਜ਼ਿਆਦਾ ਅਸੀਂ ਕਾਮਯਾਬੀ ਵੀ ਫਾਈ ਹੈ ਤੇ ਲੋਕ ਵੀ ਸਾਡੀ ਹੈਲਪਲੀ ਖੁਦ ਅੱਗੇ ਆ ਕੇ ਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ ਜੀ ਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ ਹੈ ਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ ਜਦੋਂ ਇਹ ਇਹੋ ਜਿਹਾ ਵਾਤਾਵਰਨ ਸਿਰਜਦਾ ਤੇ ਉਹ ਤੋਂ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਸ ਾਲਾਮਤ ਤੇ ਕਾਮਯਾਬੀ ਨਾਲ